ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਕੁਛ ਖੇਤ ਦੀ ਮੱਕੀ ਹੈ ਜਿਹੜੀ ਆਪਾਂ ਉਹ ਸੁਕਾ ਰਹੇ ਹਾਂਗੇ ਆਪਦੇ ਖਾਤਰ। ਚਾਰ ਕੁ ਏਕੜ ਦੀ ਮੱਕੀ ਹੈ ਜਿਹੜੀ ਉਹ ਆਪਾਂ ਸੁਕਾ ਰਹੇ ਹਾਂਗੇ। ਤੇ ਕੰਮ ਅੱਜ ਦਿਨ ਬਹੁਤ ਸੋਹਣਾ ਲੱਗਿਆ, ਕੰਮ ਬਹੁਤ ਵਧੀਆ ਨੇਪਰੇ ਚੜ੍ਹਿਆ ਹੈਗਾ, ਸ਼ਾਮ ਹੋ ਚੱਲੀ ਤੇ ਪੂਰਾ ਦਿਨ ਸੋਹਣੀ ਧੁੱਪ ਰਹੀ ਹੈਗੀ, ਜਿਹਦੇ ਕਰਕੇ ਮੱਕੀ ਨੇ ਆਪਣਾ ਮੋਇਸਚਰ ਹੈ ਜਿਹੜਾ ਉਹ ਸਹੀ ਕਰ ਲਿਆ। ਚੌਦਾਂ ਕੁ ਮੋਇਸਚਰ ਦੇ ਲਗਭਗ ਮੱਕੀ ਕਵਰ ਕਰ ਗਈ ਤੇ ਬਾਕੀ ਤਾਂ ਆਪਾਂ ਇਹਨੂੰ ਗੱਟਿਆਂ 'ਚ ਪਾ ਕੇ ਰੱਖ ਦਾਂਗੇ, ਕੁਛ ਨਾ ਕੁਛ ਹਵਾ ਨਾਲ ਉਹ ਐਟੋਮੈਟਿਕਲੀ ਜੇ ਕੋਈ ਇੱਕ ਅੱਧਾ ਮੋਇਸਚਰ ਹੈਗਾ ਉਹ ਠੀਕ ਹੋ ਜਾਣਾ ਹੈਗਾ। ਤੇ ਇਸ ਤਰ੍ਹਾਂ ਆਪਾਂ ਨੇ ਸੀਗਾ, ਪਹਿਲਾਂ ਤਾਂ ਆਪਾਂ ਜਿੰਨੀ ਵੀ ਮੱਕੀ ਸੀਗੀ ਆਪਾਂ ਸੇਲ ਕਰੀ ਗਏ ਨਾਲ ਦੀ ਨਾਲ, ਤੇ ਉਦੋਂ ਬਾਅਦ ਆ ਬਾਰਿਸ਼ਾਂ ਕਰਕੇ ਜ਼ਿਆਦਾ ਮੰਦਾ ਆ ਗਿਆ ਸੀ ਤੇ ਆਪਾਂ ਇਹਦੀ ਕਟਾਈ ਵੀ ਰੋਕ ਲਈ ਸੀਗੀ। ਇਹਦੀ ਕਟਾਈ ਮੱਕੀ ਦੀ ਆਪਾਂ ਇਹ ਚਾਰ ਏਕੜ ਰੋਕ ਲਈ ਸੀਗੇ। ਤੇ ਉਦੋਂ ਬਾਅਦ ਆਪਾਂ ਹੁਣ ਇਹ ਕੱਲ੍ਹ ਆਪਾਂ ਕਟਾਈ ਕਰਕੇ ਬਸ ਟਰਾਲੀਆਂ ਅੰਦਰ ਸ਼ੈੱਡ 'ਚ ਹੀ ਲਾਈਆਂ ਸੀ, ਨਾਲ ਦੀ ਨਾਲ ਬਹੁਤ ਜ਼ੋਰ ਦਾ ਮੀਂਹ ਆ ਗਿਆ ਸੀਗਾ। ਤੇ ਚਲੋ ਅੱਜ ਸੁਬਾਹ ਤੋਂ ਦੇਖਿਆ ਮੌਸਮ ਕੁਛ ਠੀਕ ਲੱਗਿਆ, ਕੁਛ ਆਪਾਂ ਮੰਨ ਲਓ ਵੀ ਵੈਦਰ ਵਾਲੇ ਪੇਜ 'ਤੇ ਦੇਖਿਆ ਤਾਂ ਕੁਛ ਦਿਨੇ ਠੀਕ ਦਿਖਾਉਂਦਾ ਸੀਗਾ ਨੈੱਟ, ਜਿਹਦੇ ਕਰਕੇ ਆਪਾਂ ਫਿਰ ਇਹਨੂੰ ਸੁਕਾਉਣ ਦੀ ਤਰਜੀਹ ਦੇ ਦਿੱਤੀ ਨਾਲ ਦੀ ਨਾਲ ਵੀ ਆਪਾਂ ਇਹਨੂੰ ਅੱਜ ਦੀ ਧੁੱਪ ਲਵਾਈਏ, ਕਿਉਂਕਿ ਚੜ੍ਹੀ ਹੋਈ ਸੀ ਮੱਕੀ ਪਹਿਲਾਂ ਹੀ, ਇਹ ਤਕਰੀਬਨ ਬਾਈ ਤੇਈ ਮੋਚਰ ਚੌਵੀ ਕੁ ਮੋਚਰ ਦੀ ਮੱਕੀ ਸੀਗੀ ਸਾਰੀ ਇਹ। ਉਹਦੇ ਕਰਕੇ ਇਹ ਜਿੰਨੀ ਕੁ ਅੱਜ ਧੁੱਪ ਪਈ ਆ ਉਨੀ ਕੁ ਧੁੱਪ ਨਾਲ ਇਹ ਆਪਦਾ ਮੋਇਸਚਰ ਆ ਜਿਹੜਾ ਬਹੁਤ ਸੋਹਣਾ ਕਰ ਗਈ ਤੇ ਕਲਰ ਵੀ ਬਹੁਤ ਸੋਹਣਾ ਮੱਕੀ ਦਾ। ਇਹ ਹੈਗੀ ਸੀ ਅਠਾਰਾਂ ਨੜਿਨਵੇਂ ਵੈਰਾਈਟੀ ਸੀਗੀ ਤੇ ਇਹਦਾ ਦੇਖੋ ਦਾਣਾ ਵੀ ਠੀਕ ਆ। ਇਹਦਾ ਤਕਰੀਬਨ ਤੇਈ ਚੌਵੀ ਮੋਚਰ ਦੇ ਵਿੱਚ ਝਾੜ ਚੁਤਾਲੀ ਕੁਇੰਟਲ ਤੋਂ ਪੰਤਾਲੀ ਕੁਇੰਟਲ ਦੇ ਵਿੱਚ ਆਇਆ ਹੈਗਾ, ਇੰਨੇ ਕੁ ਮੋਚਰ ਦੇ ਵਿੱਚ। ਛੇਤੀ ਲੱਗੀ ਹੋਈ ਸੀ ਆਪਣੀ ਇਹ ਅਠਾਰਾਂ ਨੜਿਨਵੇਂ, ਕਿਉਂਕਿ ਸੀਡ ਬਹੁਤ ਲੇਟ ਮਿਲਿਆ ਸੀਗਾ। ਤੇ ਆਪਾਂ ਬਸ ਇਹ ਆਪਣਾ ਖੇਤ ਤਾਂ ਪਹਿਲਾਂ ਵਿਹਲਾ ਸੀਗਾ, ਪਰ ਆਪਾਂ ਇਹ ਸੀਗਾ ਵੀ ਇੰਨੀ ਕੁ ਅਠਾਰਾਂ ਨੜਿਨਵੇਂ ਲਾਉਣੀ ਲਾਉਣੀ ਆ। ਉਹ ਤੋਂ ਪਹਿਲਾਂ ਅਠਾਰਾਂ ਨੱਬੇ ਤੇ ਇਕਾਨਵੇਂ ਅੱਠ, ਬਾਨਵੇਂ ਅੱਠ ਤੇ ਤੇਰਾਂ ਅਠਾਹਠ ਤੇ ਸਾਰਿਆਂ ਨੂੰ ਖੈਰ ਤੇਰਾਂ ਅਠਾਹਠ ਵੈਰਾਈਟੀ ਹੈ ਜਿਹੜੀ ਉਹ ਬਹੁਤ ਛੇਤੀ ਮੋਇਸਚਰ ਕਵਰ ਕਰਦੀ ਆ। ਉਹ ਆਪਾਂ ਜਿੰਨੀ ਕਟਾਈ ਕਰੀ ਸੀਗੀ ਉਹ ਇਦੋਂ ਦਸ ਦਿਨ ਪਹਿਲਾਂ ਕਟਾਈ ਕਰ ਲਈ ਸੀਗੀ ਆਪਾਂ ਇਹ ਮੱਕੀ ਨੂੰ ਹਫ਼ਤੇ ਦੇ ਲਗਭਗ, ਉਦੋਂ ਉਸ ਦਾ ਮੰਨ ਲਓ ਵੀ ਤੇਈ ਚੌਵੀ ਮੋਇਸਚਰ ਆਇਆ ਸੀਗਾ। ਇਹ ਆਪਾਂ ਦਸ ਦਿਨਾਂ ਲੇਟ ਰੱਖ ਕੇ ਮੋਇਸਚਰ ਉਨਾ ਆਇਆ ਹੈਗਾ ਤੇ ਝਾੜ ਵੀ ਖੈਰ ਉਹਦਾ ਠੀਕ ਰਿਹਾ। ਸਭ ਤੋਂ ਜ਼ਿਆਦਾ ਝਾੜ ਦੇ ਕੇ ਗਈ ਆਪਣੇ ਕੋਲੇ ਅਠਾਰਾਂ ਨੱਬੇ ਵੈਰਾਈਟੀ, ਉਹ ਤਕਰੀਬਨ ਚੁਰੰਜਾ ਕੁਇੰਟਲ ਪਝੱਤਰ ਕਿਲੋ ਦਾ ਝਾੜ ਦੇ ਗਈ ਸੀ, ਪਰ ਉਹਦਾ ਮੋਚਰ ਬਹੁਤ ਜ਼ਿਆਦਾ ਸੀਗਾ ਉਸ ਟਾਈਮ ਇਸ ਹਿਸਾਬ ਨਾਲ। ਤੇ ਅਠੱਤੀ ਮੋਚਰ ਦੀ ਆਪਾਂ ਉਹ ਵੇਚੀ ਸੀਗੀ। ਅਠੱਤੀ ਮੋਚਰ ਦੀ ਆਪਣੀ ਉਦੋਂ ਉਹ ਅਠੱਤੀ ਮੋਚਰ ਦੀ ਲੱਗ ਚੁੱਕੀ ਸੀਗੀ ਪੰਦਰਾਂ ਸੌ ਨੱਬੇ ਨੂੰ, ਉਦੋਂ ਰੇਟ ਚੰਗਾ ਸੀਗਾ। ਤੇ ਉਦੋਂ ਬਾਅਦ ਆਪਣੀ ਮੰਨ ਲਓ ਵੀ ਬੱਤੀ ਤੇਤੀ ਮੋਚਰ ਦੀ ਸੋਲਾਂ ਸੌ ਸੱਠ ਨੂੰ ਵੀ ਵਿਕੀ ਹੈਗੀ, ਚੰਗੇ ਰੇਟ 'ਚ ਲੰਘੀਆਂ। ਇਹ ਤੋਂ ਪਹਿਲਾਂ ਜਿੰਨੀਆਂ ਵੀ ਸੀ ਮੱਕੀਆਂ ਚੰਗੇ ਰੇਟ 'ਚ ਲੰਘੀ ਆ ਕੇ ਲਾਸਟ ਤੇ ਇੱਕ ਦਿਨ ਮੰਨ ਲਓ ਵੀ ਚੌਦਾਂ ਸੌ ਨੱਬੇ ਨੂੰ ਲਾਹੀਆਂ ਆਪਾਂ ਦੋ ਟਰਾਲੀਆਂ। ਉਦੋਂ ਬਾਅਦ ਆਪਾਂ ਆਪਾਂ ਇਹ ਕਰ ਲਿਆ ਵੀ ਆਪਾਂ ਬਸ ਹੁਣ ਜੋ ਬਾਹਰ ਰਹਿ ਗਿਆ ਉਹਨੂੰ ਖੜਾਵਾਂਗੇ। ਖੜਾਇਆ ਵੀ ਤੇ ਚਲੋ ਐਂ ਸੀ ਵੀ ਮੀਂਹ ਪਊਗਾ, ਨਹੀਂ ਪਿਆ ਸੀਗਾ। ਚਲੋ ਫਿਰ ਹਾਨੀ ਸਰ ਨੂੰ ਕੱਲ ਜਦੋਂ ਆਪਾਂ ਵੱਢੀ, ਨਾਲ ਦੀਆਂ ਮੀਂਹ ਪੈ ਗਿਆ ਵੱਢੇ ਤੋਂ ਬਾਅਦ, ਠੀਕ ਆ। ਤੇ ਉਸ ਹਿਸਾਬ ਨਾਲ ਹੈਗਾ ਗਾ। ਤੇ ਮੱਕੀ ਆਪਣੀ ਮੌਚਰ ਸਹੀ ਕਰ ਗਈ ਤੇ ਹੁਣ ਭਰਾਈ ਚੱਲੀ ਜਾਂਦੀ ਆਪਣੀ, ਆਦੇ ਇੱਧਰ ਇਕੱਠਾ ਕਰੀ ਜਾਂਦੇ ਆ ਮਾਲ। ਸ਼ਾਮ ਨੂੰ ਆਪਾਂ ਹੀ ਗੱਟੇ ਦੇ ਗੱਟੇ ਟਰਾਲੀ ਦੇ ਵਿੱਚ ਇੱਥੋਂ ਲੋਡ ਕਰਾ ਕੇ ਲੈ ਜਾਂਗੇ।